ਇਹ ਜਿੰਨਾ ਵੀ ਤੁਸੀਂ ਸਟਰਕਚਰ ਦੇਖ ਰਹੇ ਹੋ, ਢਾਂਚਾ ਦੇਖ ਰਹੇ ਹੋ, ਇਹ ਸਾਰਾ ਚੌਦਾਂ ਸੌ ਸਾਲ ਪੁਰਾਣਾ ਵਾ। harshwardhan ਦੇ ਮਹਿਲ ਛੇਵੀਂ ਸਦੀ ਛੇ ਸੌ ਛੇ ਈਸਵੀ ਤੋਂ ਛੇ ਸੌ ਸੰਤਾਲੀ ਈਸਵੀ ਤੱਕ ਰਾਜ ਕੀਤਾ ਸੀਗਾ। ਚੌਦਾਂ ਸੌ ਸਾਲ ਪਹਿਲਾਂ ਪਲੰਬਰਿੰਗ ਕਿਵੇਂ ਕੰਮ ਕਰਦੀ ਸੀ? ਆਹ ਮਿੱਟੀ ਦੇ ਪਾਈਪ ਹੁੰਦੇ ਸੀਗੇ। ਹੁਣ ਆਪਾਂ ਲੋਹੇ ਦੇ ਪਾਉਂਦੇ ਆ ਜਾਂ ਪਲਾਸਟਰ ਪਲਾਸਟਿਕ ਜਿਹੇ ਦੇ ਆਉਂਦੇ ਆ। ਚੌਦਾਂ ਸੌ ਸਾਲ ਪਹਿਲਾਂ ਮਿੱਟੀ ਦੇ ਪਾਈਪ ਪਾ ਕੇ ਪਾਣੀ ਦੀ ਸਪਲਾਈ ਕੀਤੀ ਜਾਂਦੀ ਸੀ। ਆਜੋ ਥੱਲੇ ਵਾਲੇ ਪਾਸੇ ਚੱਲ ਗਏ। ਨਿੱਕੀਆਂ ਨਿੱਕੀਆਂ ਜਿਹੀਆਂ ਪੌੜੀਆਂ ਨਾਲ ਹੀ ਫਿਰ ਮੁੜ ਆਈਆਂ। ਕੀਤੀ ਗਈ ਆ, ਇਹ ਬਾਅਦ ਚੋਂ ਬੰਦ ਕੀਤੀ ਆ ਵੀ ਕੋਈ ਨਾ ਕੋਈ ਵੜ ਕੇ ਨਾ ਗਾਂਹ ਪਿਛਾਂ ਚਲੇ ਜੇ ਹੋ ਜੇ, ਹੈ ਨਾ, ਕਿਉਂਕਿ ਆਕਸੀਜਨ ਦੀ ਕਮੀ ਹੋ ਸਕਦੀ ਹੈ ਤਾਂ ਬੰਦਾ ਖਤਮ ਹੋ ਸਕਦਾ। ਆਓ, ਇੱਟਾਂ ਦੇ ਢਾਂਚੇ ਵੀ ਵੱਖੋ ਵੱਖਰੇ ਨੇ, ਕੁਝ ਪਿਛਲੀਆਂ ਇੱਟਾਂ ਲੱਗੀਆਂ ਥੱਲੇ ਟਰੈਕ ਤੇ। ਆਹ ਦੇਖੋ ਲੈ, ਇਸ ਵਕਤ harshwardhan ਦੇ ਮਹਿਲਾਂ ਦੇ ਵਿੱਚ ਆ ਪਹੁੰਚੇ ਹਾਂ। ਹਰਸ਼ ਦਾ ਟਿੱਲਾ ਕਹਿੰਦੇ ਆ। ਆਹ ਦੇਖੋ ਕਿਰਾਂ ਇਹ ਧਰਤੀ ਦੇ ਥੱਲੇ ਬਣੇ ਹੋਏ ਆ। ਆਹ ਦੇਖ ਕਿਸ ਹਿਸਾਬ ਦੀਆਂ ਛੱਤਾਂ ਹੁੰਦੀਆਂ ਸੀਗੀਆਂ, ਇਹਨੂੰ ਇਸ ਤਰੀਕੇ ਨਾਲ ਸਾਂਭਿਆ ਹੋਇਆ। ਤੇ ਆਹ ਧਰਤੀ ਉਤਲੇ ਆ ਵਾ, ਆਹ ਉਤਲਾ ਪਾਸਾ ਵਾ ਹਰਸ਼ ਦਾ ਟਿੱਲਾ। ਇਹ ਧਰਤੀ ਦੇ ਥੱਲੇ ਜ਼ਮੀਨ ਦੋਜ਼ ਕਮਰੇ ਬਣੇ ਹੋਏ ਆ ਥਾਨੇਸਰ ਦੇ ਵਿੱਚ। ਆਹ ਹੁੰਦਾ ਸੀ ਪਾਣੀ ਦਾ ਪੱਕਾ ਪ੍ਰਬੰਧ, ਵੀ ਜਿੱਥੋਂ ਵੀ ਪਾਣੀ ਆਉਂਦਾ ਸੀ ਤਾਂ ਇਹ ਖਾਲ ਦੇ ਵਿੱਚ ਦੀ ਪਾਣੀ ਦੂਰ ਤੱਕ ਜਾਂਦਾ ਹੁੰਦਾ ਸੀਗਾ। ਮਤਲਬ ਇਹ ਹੈ ਕਦੋਂ ਦਾ ਵਾ? ਚੌਦਾਂ ਸੌ ਸਾਲ ਪਹਿਲਾਂ। ਚੌਦਾਂ ਸੌ ਸਾਲ ਦਾ ਮਤਲਬ ਸਮਝਦੇ ਵੀ ਕਿੰਨੀਆਂ ਪੀੜ੍ਹੀਆਂ ਗੁਜ਼ਰ ਗਈਆਂ। ਛੇਵੀਂ ਸਦੀ ਦਾ ਬਣਿਆ ਦੱਸਿਆ ਜਾਂਦਾ ਵਾ। ਛੇ ਸੌ ਛੇ ਈਸਵੀ ਤੋਂ ਲੈ ਕੇ ਛੇ ਸੌ ਸੰਤਾਲੀ ਤੱਕ harshwardhan ਦਾ ਰਾਜ ਹੁੰਦਾ ਸੀਗਾ ਥਾਨੇਸਰ ਦੇ ਵਿੱਚ। ਆਹ ਦੇਖੋ ਉਸ ਸਮੇਂ ਦੀਆਂ ਨਿਸ਼ਾਨੀਆਂ ਤੁਹਾਨੂੰ ਨਜ਼ਰ ਆ। ਖਾਲ ਆ, ਇਹ ਪਾਣੀ ਦੀ ਸਪਲਾਈ ਦੇ ਲਈ ਮਹਿਲਾਂ ਦੇ ਵਿੱਚ ਪਾਣੀ ਇੱਥੋਂ ਦੀ ਸਪਲਾਈ ਹੁੰਦਾ ਹੁੰਦਾ ਸੀਗਾ। ਉਸ ਦੌਰ ਦੀਆਂ ਹੀ ਇੱਟਾਂ ਵਾ। ਆਹ ਦੇਖੋ ਕੁਝ ਵਿੰਗੀਆਂ ਤੜਿੰਗੀਆਂ ਨਿਸ਼ਾਨੀਆਂ, ਆਹ ਇੱਟਾਂ ਇਸ ਤਰੀਕੇ ਦੀਆਂ ਨਜ਼ਰ ਆ ਜਾਣਗੀਆਂ। ਠੀਕ ਹੈ ਕਿ ਕੁਝ ਇਹਦੇ ਵਿੱਚ ਉਤਰਾਅ ਚੜ੍ਹਾਅ ਬਦਲਾਅ ਆਏ ਹੋਣਗੇ, ਕਿਉਂਕਿ ਜਿਹੜੇ ਉਹਦੇ ਵੰਸ਼ਜਾਂ ਨੇ ਵੀ ਨਵ ਨਵ ਨਿਰਮਾਣ ਕੀਤੇ ਹੋਣਗੇ। ਆਹ ਕਿੱਥੋਂ ਆਉਂਦਾ ਪਾਣੀ ਆਉਂਦਾ ਹੋਊਗਾ? ਖਾਲ ਇੱਥੋਂ ਤੱਕ ਹੋ ਗਿਆ। ਇਹਦਾ ਕੁਝ ਭਾਗ ਪਰਲੇ ਪਾਸੇ ਵੀ ਆ, ਉਸ ਪਾਸੇ ਵੀ ਆਪਾਂ ਜਾਵਾਂਗੇ, ਉਹ ਵੀ ਜੁੜੇ ਰਹੋ ਸਾਡੇ ਨਾਲ। ਆਜੋ ਇੱਧਰਲੇ ਪਾਸੇ ਥੱਲੇ ਚੱਲੀਏ। ਆਹ ਹੈਗਾ ਸ਼ੇਖ ਚਿੱਲੀ ਦਾ ਮਕਬਰਾ ਮਗਰਲੇ ਪਾਸੇ। ਸ਼ੇਖ ਚਿੱਲੀ ਨਹੀਂ ਸੁਣਿਆ? ਸ਼ੇਖ ਚਿੱਲੀ ਬੜਾ ਸ਼ੇਖ ਚਿੱਲੀ ਬਣਦਾ ਵਾ, ਐਂ ਕਹਿੰਦੇ ਹੁੰਦੇ ਸੀਗੇ ਵੀ ਉਹਦਾ ਮਕਬਰਾ ਪਰਲੇ ਪਾਸੇ, ਉਹ ਕਦੇ ਫਿਰ ਸਹੀ। ਇਹ ਥਾਨੇਸਰ ਹਰਿਆਣੇ ਦੇ ਵਿੱਚ ਆ ਆਪਾਂ, ਇੰਡੀਆ। ਆਜੋ ਆਪਾਂ ਇੱਥੋਂ ਪਾਣੀ ਦੀ ਢਾਲ ਸੀ ਆਹ। ਗੋਪੀ ਵੀਰੇ ਆਓ ਇੱਧਰ ਮੇਰੇ ਨਾਲ, ਆ ਇੱਧਰ ਦੀ ਆਜੋ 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 ਆਜੋ। ਹੌਲੀ ਹੌਲੀ ਕਰਕੇ ਪਾਣੀ ਇੱਥੋਂ ਥੱਲੇ ਡਗਦਾ ਹੋਊਗਾ। ਇਹਦਾ ਮਤਲਬ ਕੁਛ ਕਨੈਕਸ਼ਨ ਟੁੱਟ ਚੁੱਕਿਆ ਵਾ। ਚੌਦਾਂ ਸੌ ਸਾਲ ਕਿਹੜਾ ਥੋੜ੍ਹਾ ਹੁੰਦਾ ਵਾ, ਘਰ ਤਾਂ ਚੌਦਾਂ ਸਾਲਾਂ ਬਾਅਦੋਂ ਤਰੇੜਾਂ ਛੱਡ ਜਾਂਦੇ ਆ, ਹਨਾ, ਦਸ਼ਾ ਬਦਲ ਜਾਂਦੀ ਆ। ਬੰਦਾ ਤਿੰਨ ਚਾਰ ਸਾਲ ਕਿਤੇ ਬਾਹਰ ਲਾਇਆ ਹੋਵੇ, ਉਹਦੀ ਦਸ਼ਾ ਪਲਟ ਜਾਂਦੀ ਆ। ਇਹ ਮਹਿਲ ਹੁੰਦੇ ਸੀ ਅੰਦਰਲੇ ਪਾਸਿਓਂ, ਦਿਖਾਇਓ ਕਰਾਂ। ਆਹ ਦੇਖ ਸਕਦੇ ਹੋ ਕਿਸ ਤਰੀਕੇ ਦਾ harshwardhan ਦੇ ਮਹਿਲਾਂ ਦੇ ਵਿੱਚ ਆਪਾਂ। ਗੋਪੀ ਵੀਰ ਇੱਧਰ ਦੀ ਉਤਰਿਆ ਨਹੀਂ ਜਾਣਾ, ਆਪਾਂ ਕੋਈ ਰਾਹ ਹੋਰ ਲੱਭੀਏ ਬਈ। ਹਾਂ, ਛਾਲ ਮਾਰਨੀ ਪਊ ਥੱਲੇ, ਰਹਿਣ ਦੀ ਛਾਲ ਨਹੀਂ ਮਾਰਨੀ ਅੱਜ। ਆ ਜਾਓ।
ਹੌਲੀ ਕਰਕੇ ਧਿਆਨ ਨਾਲ ਆ ਜਾਓ। ਹੂੰ ਆ ਜਾਓ। ਇਹ ਸਾਰੇ ਮਹਿਲ ਹੁੰਦੇ ਸੀ ਉਹਦੇ ਅੰਡਰਗਰਾਉਂਡ। ਆਹ ਦੇਖ ਸਕਦੇ ਹੋ। harshwardhan ਬਹੁਤ ਵੱਡਾ ਨਾਂ ਹੋਇਆ। ਇੱਕ ਚੀਨੀ ਯਾਤਰੀ ਹੋਇਆ ਹਿਊਨ ਸਾਂਗ, ਉਹਨੇ ਵੀ harshwardhan ਦਾ ਜ਼ਿਕਰ ਕੀਤਾ। ਇੱਕ ਇਹਦਾ ਦੋਸਤ ਹੁੰਦਾ ਸੀ ਬਾਣ ਭੱਟ, ਜਿਹਨੇ ਪੜ੍ਹਿਆ ਵਾ ਥੋੜ੍ਹਾ ਬਹੁਤ ਉਹਨੂੰ ਪਤਾ ਹੋਊਗਾ। ਬਾਣ ਭੱਟ ਦੀ ਕਿਤਾਬ ਹੁੰਦੀ ਸੀ ਹਰਸ਼ ਚਰਿੱਤਰ, ਉਹਦੇ ਵਿੱਚ ਵੀ harshwardhan ਬਾਰੇ ਬਹੁਤ ਸਾਰੀਆਂ ਗੱਲਾਂ ਮਿਲਦੀਆਂ। ਇਹ harshwardhan ਦੇ ਮਹਿਲ ਹੁੰਦੇ ਸੀ ਚੌਦਾਂ ਸੌ ਸਾਲ ਪਹਿਲਾਂ। ਆਹ ਦੇਖ ਸਕਦੇ ਹੋ। ਅ ਆਹ ਡਾਟ ਨੀਵੀਂ ਆ, ਇਹਦਾ ਮਤਲਬ ਆਹ ਤਾਂ ਫਰਸ਼ ਬਾਅਦ ਚ ਲਾਈ ਗਈ ਆ, ਤਾਂ ਹੁਣ ਦੀ ਲਾਈ ਆ। ਇਹਦਾ ਮਤਲਬ ਇਹ ਕਮਰੇ ਹੋਰ ਵੀ ਬਹੁਤ ਡੂੰਘੇ ਹੋਣਗੇ। ਕਿਆਸ ਇੱਥੋਂ ਲਾਇਆ ਜਾਂਦਾ, ਇੱਕ ਦਾ ਮਤਲਬ ਕਮਰੇ ਹੋਰ ਵੀ ਬਹੁਤ ਡੂੰਘੇ ਹੋਣਗੇ। ਆਹ ਛੱਤਾਂ ਇਸ ਤਰੀਕੇ ਦੀਆਂ ਹੋਣਗੀਆਂ ਤਾਂ ਹੋ ਸਕਦਾ ਸਟੋਰ ਹੋਵੇ। ਯਾਰ ਕਮਾਲ ਦੀ ਤਕਨੀਕ ਸੀ ਯਾਰ, ਛੱਤਾਂ ਕਿੰਨੀਆਂ ਮਜ਼ਬੂਤ। ਚੌਦਾਂ ਸੌ ਸਾਲ ਪਹਿਲਾਂ ਲੋਕਾਂ ਕੋਲੇ ਕਿੰਨੀ ਤਕਨੀਕ ਸੀਗੀ। ਅੱਜ ਤੁਸੀਂ ਲੈਂਟਰ ਲੂੰਟਰ ਜੇ ਪਵਾ ਲਓ ਤੇ ਬਨੇਰਿਆਂ ਕੋਲੋਂ ਪਾਟਾਂ ਲੱਗ ਜਾਂਦੇ ਆ, ਆਮ ਹੀ ਤਰੜਾਈਆਂ ਹੋਈਆਂ। ਕਮਾਲ ਸੀ। ਆਜੋ ਸਾਰਾ ਦਿਖਾ ਕੇ ਲੈ ਕੇ ਆਉਣਾ। harshwardhan ਦੇ ਪਿਓ ਦਾ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇੱਧਰ ਕੀ ਆ? ਆਜੋ। ਆਹ ਇੱਕ ਸੁਰੰਗ ਦੀ ਤਰ੍ਹਾਂ ਵਾ। ਆਹ ਦੇਖੋ ਕਿਰਾਂ, ਇੱਕ ਸੁਰੰਗ ਦੀ ਤਰ੍ਹਾਂ ਵਾ। ਚੌਦਾਂ ਸੌ ਸਾਲ ਪੁਰਾਣੀ ਸੁਰੰਗ ਦੇ ਵਿੱਚ ਆ ਪਹੁੰਚੇ ਆ। ਹਜੇ ਤੱਕ ਵੀ ਸਹੀ ਸਲਾਮਤ ਛੱਤ ਆ ਰਹੀ ਆ ਸਹੀ ਬਾਈ। ਉਹ ਬੱਲੇ, ਕਾਫੀ ਮਤਲਬ ਬਣਾਇਆ ਕਿਸ ਤਰੀਕੇ ਨਾਲ ਸੀਗਾ, ਤੁਸੀਂ ਹੁਣ ਸਮਝ ਤੋਂ ਬਾਹਰ ਹੋ ਜਾਣਾ ਵੀ ਕਿਸ ਤਰੀਕੇ ਨਾਲ ਬਣਾਇਆ ਸੀਗਾ। ਇੱਟਾਂ ਪੱਕੀਆਂ ਇੱਟਾਂ ਵਰਤੀਆਂ ਗਈਆਂ, ਕੁਝ ਥਾਵਾਂ ਤੇ ਪਿੱਲੀਆਂ ਜਿਹੀਆਂ ਇੱਟਾਂ ਵਰਤੀਆਂ ਗਈਆਂ। ਆਹ ਕੀ ਹੋ ਸਕਦਾ ਸੀ? ਇਹ ਬਾਹਰਲੇ ਪਾਸੇ ਜੁੜਿਆ ਹੋਊਗਾ, ਖੈਰ ਉਧਰਲੇ ਪਾਸੋਂ ਬੰਦ ਕਰ ਦਿੱਤਾ ਗਿਆ, ਇਹ ਚਾਨਣ ਆਉਣ ਵਾਸਤੇ ਹੋ ਗਈ ਥਾਂ। ਹੁਣ ਇਹ ਤੋਂ ਬਾਅਦ ਦੇ ਵਿੱਚ ਆਪਾਂ ਨਿੱਕੀ ਜਿਹੀ ਸੁਰੰਗ ਜਿਹੀ ਬਣਾਈ ਗਈ ਹੈ, ਉਹਦੇ ਵਿੱਚ ਦੀ ਲੰਘਾਂਗੇ। ਆਜੋ। ਇਹ ਜਿੰਨਾ ਵੀ ਤੁਸੀਂ ਸਟਰਕਚਰ ਦੇਖ ਰਹੇ ਹੋ, ਢਾਂਚਾ ਦੇਖ ਰਹੇ ਹੋ, ਇਹ ਸਾਰਾ ਚੌਦਾਂ ਸੌ ਸਾਲ ਪੁਰਾਣਾ ਵਾ। harshwardhan ਦੇ ਮਹਿਲ ਛੇਵੀਂ ਸਦੀ ਛੇ ਸੌ ਛੇ ਈਸਵੀ ਤੋਂ ਛੇ ਸੌ ਸੰਤਾਲੀ ਈਸਵੀ ਤੱਕ ਰਾਜ ਕੀਤਾ ਸੀਗਾ। ਆਜੋ, ਆ ਇੱਧਰੋਂ ਆਏ ਆ ਆਪਾਂ। ਹੈਂ ਕਮਾਲ। ਹਿਊਨ ਸਾਂ ਇਹ ਦੱਸਿਆ ਜਾਂਦਾ ਵੀ ਜਿਹੜਾ harshwardhan ਸੀ, ਇਹ ਇਹ ਚੀਨ ਬੋਧੀਆਂ ਦੀਆਂ ਵੀ ਕਈ ਨੇ ਸਭਾਵਾਂ ਕੀਤੀਆਂ ਸੀ। ਬੁੱਧ ਧਰਮ ਦੇ ਵਿੱਚ ਵੀ ਇਹਦਾ ਵੱਡਾ ਯੋਗਦਾਨ ਸੀ। ਆਹ ਕੀ ਹੋ ਸਕਦਾ? ਕਿਉਂਕਿ ਇਹਦੇ ਤੇ ਛੱਤਾਂ ਹੋਣਗੀਆਂ ਕਿਸੇ ਦੌਰ ਦੇ ਵਿੱਚ। ਆਹ ਇੱਟਾਂ ਤਾਂ ਨਵੀਆਂ, ਆਹ ਪੁਰਾਣੇ ਢਾਂਚੇ ਨੂੰ ਸਾਂਭਿਆ ਗਿਆ, ਜਿੱਦਾਂ ਪਾਣੀ ਵਾਸਤੇ ਜਾਂ ਰੋਸ਼ਨੀ ਵਾਸਤੇ। ਹੁਣ ਜੇ ਛੱਤਾਂ ਹੋਈਆਂ ਤੇ ਰੋਸ਼ਨੀ ਦਾ ਕੰਮ ਕਰਦੇ ਹੋਣਗੇ ਵਾਲੇ। ਇਹਨੂੰ ਰਿਪੇਅਰ ਕੀਤਾ ਗਿਆ ਵਾ ਆਹ ਕੰਧ ਨੂੰ ਤਾਂ, ਇਹ ਤਾਂ ਨਵੀਂ ਆ। ਤੇ ਆਹ ਕੀ ਹੋ ਸਕਦਾ ਹੈ ਗੋਪੀ ਵੀਰੇ?
ਇਹ ਇਹ ਕੀ ਹੋ ਸਕਦਾ? ਆਹਾ, ਇਹ ਜਿੱਥੋਂ ਤੱਕ ਮੈਨੂੰ ਇਉਂ ਲੱਗਦਾ ਵਾ, ਜਾਂ ਤਾਂ ਅੰਡਰਗਰਾਉਂਡ ਗੁਫਾ ਹੋਊਗੀ, ਸੁਰੰਗ, ਜਾਂ ਹੋ ਸਕਦਾ ਵਾ ਕੋਈ ਨਾ ਕੋਈ ਪਾਣੀ ਦਾ ਪ੍ਰਬੰਧ। ਪਰ ਸੁਰੰਗ ਵਾਲੀ ਗੱਲ ਮੈਨੂੰ ਜ਼ਿਆਦਾ ਢੁਕਵੀਂ ਲੱਗਦੀ, ਕਿਉਂਕਿ ਪਰਲੇ ਪਾਸੇ ਵੀ ਮਹਿਲ ਹੈਗੇ ਆ ਨਾ, ਤੇ ਹੋ ਸਕਦਾ ਅੰਡਰਗਰਾਉਂਡ ਜਾਣ ਨੂੰ। ਆਹ ਦੇਖੋ ਟੇਪਰ ਸੁਰੰਗ ਜੀ ਇੱਦਾਂ ਬਣਾਈ ਗਈ ਆ। ਆਜੋ ਇਹਦਾ ਦੇਖਦੇ ਹਾਂ, ਹੋਰ ਮੁਆਇਨਾ ਕਰੀਏ। ਇਹ ਚੂਨੇ ਦੇ ਨਾਲ ਬਣੀ ਹੋਈ ਇਮਾਰਤ ਸੀ ਸਾਰੀ। ਇੱਧਰਲੇ ਪਾਸੋਂ ਬੰਦ ਕੀਤੀ ਗਈ ਆ, ਇਹ ਬਾਅਦ ਚੋਂ ਬੰਦ ਕੀਤੀ ਆ ਵੀ ਕੋਈ ਨਾ ਕੋਈ ਵੜ ਕੇ ਨਾ ਗਾਂਹ ਪਿਛਾਂਹ ਚਲੇ ਜੇ ਹੋ ਜੇ, ਹੈ ਨਾ, ਕਿਉਂਕਿ ਆਕਸੀਜਨ ਦੀ ਕਮੀ ਹੋ ਸਕਦੀ ਹੈ ਤਾਂ ਬੰਦਾ ਖਤਮ ਹੋ ਸਕਦਾ। ਆਓ, ਇੱਟਾਂ ਦੇ ਢਾਂਚੇ ਵੀ ਵੱਖੋ ਵੱਖਰੇ ਨੇ, ਕੁਝ ਪਿਛਲੀਆਂ ਇੱਟਾਂ ਲੱਗੀਆਂ ਥੱਲੇ ਟਰੈਕ ਤੇ। ਆਹ ਦੇਖੋ ਲੈ, ਆਹ ਦੇਖਿਓ, ਹੈਂ, ਆਹ ਗੁੰਬਦ ਜਿਹਾ ਕੀ ਹੋ ਸਕਦਾ, ਗੋਲਾਕਾਰ ਜਿਹਾ ਯਾਰ, ਗੁੰਮਟ ਜਿਹਾ, ਜਾਂ ਇਹਦੇ ਥੱਲੇ ਕਮਰੇ ਹੋਣਗੇ। ਇਹ ਖੋਜ ਦਾ ਵਿਸ਼ਾ। ਗੋਪੀ ਵੀਰੇ ਆਓਗੇ ਮਾੜਾ ਜਿਹਾ ਤਾਂ? ਇਹਦੇ ਉੱਤੇ ਨਾ ਆਹ ਬਾਅਦ ਦੇ ਵਿੱਚੋਂ ਕਿਸੇ ਨੇ ਬਣਾ ਕੇ ਧਰਿਆ ਹੋਇਆ ਵਾ, ਆਹ ਦੇਖੋ, ਹਨਾ।
ਜਿਵੇਂ ਪਾਣੀ ਵਾਲੀ ਟੈਂਕੀ ਦੇ ਭਰ ਲੈਂਦਾ।
ਹਾਂ ਹਾਂ ਟੈਂਕ ਇਹ ਕਿਸੇ ਨੇ ਬਾਅਦ ਚੋਂ ਬਣਾ ਕੇ ਢਕਿਆ ਵਾ, ਕੋਈ ਵੜ ਨਾ ਜਾਵੇ, ਪਰ ਹੈ ਹੀ ਇਹ ਪੁਰਾਣਾ ਹੀ ਹੈ, ਕਿਉਂਕਿ ਦੇਖੋ ਆਹ ਚੂਨੇ ਦੇ ਨਾਲ ਬਣਤਰ, ਇੱਟਾਂ ਰੋੜੇ ਪਾ ਕੇ ਇਹਨੂੰ ਬਣਾਇਆ ਗਿਆ ਵਾ। ਤੇ ਇਹ ਹੋ ਸਕਦਾ ਜਿਹੜਾ ਆਹ ਢਾਂਚਾ ਵਾ, ਕਿਉਂਕਿ ਉਦੋਂ ਕੋਈ ਨਾਟ ਮੰਡਲੀ ਕਰਨੇ, ਨਾਟ ਕਰਨਾ ਵਾ, ਹੋ ਸਕਦਾ ਨਾ ਇੱਕ ਸਟੇਜ ਦਾ ਕੰਮ ਕਰਦੇ ਹੋਣ, ਨਾਟਕ ਕਰਨ ਵਾਸਤੇ ਸਟੇਜ ਦਾ ਰੂਪ ਵੀ ਹੋਵੇ। ਦੇਖੋ ਕਿਤੋਂ ਤਕੋਣਾ ਆਕਾਰ ਨਜ਼ਰ ਆਊਗਾ ਤੁਹਾਨੂੰ। ਆਹ ਦੇਖੋ, ਆਹ ਤਕੋਣਾ ਬਣੀਆਂ ਹੋਈਆਂ, ਇਹਦਾ ਕੀ ਰੋਲ ਹੋ ਸਕਦਾ, ਇਹ ਸਮਝ ਤੋਂ ਬਾਹਰ ਆ। ਕਮਾਲ ਦੇ ਦਿਮਾਗ ਸੀ ਉਹਨਾਂ ਲੋਕਾਂ ਦੇ ਯਾਰ, ਹੈਂ। ਆਹ ਦੇਖਿਓ ਇੱਧਰ, ਇਹ ਕੀ ਹੋ ਸਕਦਾ ਹੈਂ? ਇਹ ਆਲਾ ਜਿਹਾ ਕਿਹੜੇ ਕੰਮ ਆਉਂਦਾ? ਇਹ ਪਾਣੀ ਦਾ ਸਟੋਰ ਨਾ ਕਰਨ ਦੇ ਕੰਮ ਆਉਂਦਾ ਹੋਵੇ, ਹਨਾ, ਚਵੱਚਾ ਜਿਹਾ ਬਣਾ ਲਿਆ ਹੋਵੇ।
ਹਾਂਜੀ।
ਗੋਪੀ ਵੀਰੇ, ਹੈ ਕਿ ਹੈਰਾਨੀ ਵਾਲੀ ਗੱਲ? ਤਾਂ ਚੱਲ ਗਏ, ਸਮਝੋ ਬਾਹਰ ਵਾਲੀ ਗੱਲ ਆ। ਆ ਆ ਛੱਤਾਂ ਜਿਹੜੇ ਥੱਲੇ ਕਮਰੇ ਆ ਇਹਦੇ ਸਰਾਵਾਂ, ਉਧਰ ਵੀ ਮੈਂ ਲੈ ਕੇ ਚੱਲੂੰਗਾ ਤੁਹਾਨੂੰ। ਆਹ ਛੱਤਾਂ ਨੇ ਇਹਦੀਆਂ। ਆਜੋ ਆਪਾਂ ਕਿਸੇ ਹੋਰ ਪਾਸੇ ਚੱਲਦੇ ਹਾਂ, ਆਜੋ। ਹਾਂ, ਮਤਲਬ ਬੁੱਧ ਧਰਮ ਦੇ ਵਿੱਚ ਵੀ ਵੱਡਾ ਯੋਗਦਾਨ ਸੀ harshwardhan ਦਾ। harshwardhan ਦਾ ਜਦੋਂ ਭਰਾ ਸੀਗਾ ਉਹਦੀ ਮੌਤ ਹੋ ਗਈ ਸੀ ਰਾਜਵਰਧਨ ਦੀ, ਉਦੋਂ ਬਾਅਦ 'ਚ ਛੋਟੀ ਉਮਰ ਦੇ ਵਿੱਚ ਹੀ harshwardhan ਗੱਦੀ ਉੱਤੇ ਬੈਠ ਗਿਆ ਸੀਗਾ। ਆਇਓ ਆਜੋ।
ਕਿੱਧਰ ਨੂੰ ਜਾਣਾ, ਮੈਂ ਤਾਂ ਮੁੜਨ ਦਾ ਔਖਾ ਲੱਗ ਰਿਹਾ। ਕਿਵੇਂ ਅੱਗੋਂ ਫਿਰ ਇੱਥੋਂ ਆਈ ਦਿਖਾਓਗੇ ਹੌਲੀ ਹੌਲੀ ਕਰਕੇ ਵੀ ਆ ਕਿਸ ਤਰੀਕੇ ਦੀਆਂ ਛੱਤਾਂ ਦਿਖਾ ਦਿਓ, ਸੁਰੰਗਾਂ ਦਿਖਾ ਦਿਓ, ਵੀ ਢਾਂਚੇ ਬਣੇ ਹੋਣਗੇ। ਸਾਰੀ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੀ harshwardhan ਗੱਦੀ ਤੇ ਬਹਿ ਗਿਆ ਸੀ। ਪਿਓ ਦਾ ਨਾਂ ਸੀਗਾ ਪ੍ਰਭਾਕਰ ਵਰਧਨ ਤੇ ਮਾਤਾ ਦਾ ਨਾਂ ਸੀ ਯਸ਼ੋਮਤੀ। ਤੁਹਾਨੂੰ ਮੈਂ ਦੱਸ ਦਿਆਂ ਵੀ ਇਹਨੇ ਉੱਤਰੀ ਭਾਰਤ ਦੇ ਜ਼ਿਆਦਾਤਰ ਭਾਗਾਂ ਨੂੰ ਆਪਦੇ ਰਾਜ 'ਚ ਮਿਲਾ ਲਿਆ ਸੀਗਾ। ਇਹਨੇ ਸਿੱਖਿਆ, ਕਲਾ, ਧਰਮ ਤੇ ਸੰਸਕ੍ਰਿਤ ਨੂੰ ਬਹੁਤ ਤਰਜੀਹ ਦਿੱਤੀ ਸੀ ਤੇ ਇਹਦੇ ਜੀਵਨ ਕਾਲ ਬਾਰੇ ਬੁੱਧ ਸੇਵਾਵਾਂ ਵੀ ਇਹਨੇ ਕੀਤੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਬਹੁਤ ਵੱਡਾ ਯੋਗਦਾਨ ਸੀ। ਇਹਨੇ ਇਕਤਾਲੀਆਂ ਸਾਲਾਂ ਵਿੱਚ Harsh ਨੇ ਜਲੰਧਰ, ਜਿਹੜਾ ਪੰਜਾਬ ਵਾਲਾ ਜਲੰਧਰ ਆ, ਜਲੰਧਰ, ਕਸ਼ਮੀਰ, ਨੇਪਾਲ ਤੱਕ ਵਿਸਥਾਰ ਕਰ ਲਿਆ ਸੀ। ਤੇ ਇੱਕ ਮੈਂ ਹੋਰ ਦੱਸਾਂ, ਇਹ ਥਾਨੇਸਰ ਹਰਿਆਣੇ ਦੇ ਵਿੱਚ ਆ, ਉਹਨੇ ਉਹ ਜੰਮਿਆ ਜਾਇਆ ਇੱਥੇ ਸੀਗਾ। ਪਹਿਲਾਂ ਤਾਂ ਰਾਜਧਾਨੀ ਉਹਨੇ ਥਾਨੇਸਰ ਨੂੰ ਬਣਾਇਆ, ਫਿਰ ਉਹਨੂੰ ਲੱਗਿਆ ਵੀ ਕੁਝ ਹਮਲਿਆਂ ਦਾ ਖਤਰਾ ਹੋ ਸਕਦਾ, ਫਿਰ ਉਹਨੇ ਰਾਜਧਾਨੀ ਬਦਲ ਕੇ harshwardhan ਨੇ ਕਨੌਜ ਕਰ ਲਈ ਸੀ। ਕਨੌਜ ਕਿੱਥੇ ਹੈ? ਯੂਪੀ ਦੇ ਵਿੱਚ, ਜਿੱਥੇ ਇਤਰ ਵਾਲੇ ਮਿਲਦੇ ਆ, ਇਤਰਾਂ ਦੀ ਰਾਜਧਾਨੀ ਵੀ ਉਹਨੂੰ ਕਹਿ ਦਿੰਦੇ ਆ। ਆਓ ਇੱਧਰਲੇ ਪਾਸੇ ਚੱਲ ਗਏ, ਆਜੋ। ਕਮਾਲ ਹੀ ਹੈ ਯਾਰ ਢਾਂਚਾ। ਲੈ ਇਹ ਪੌੜੀਆਂ ਹੋਣਗੀਆਂ ਜਾਂ ਕੰਧਾਂ ਹੋਣਗੀਆਂ? ਪੌੜੀਆਂ ਨਿੱਕੀਆਂ ਨਿੱਕੀਆਂ ਕਿਵੇਂ ਹੋ ਸਕਦੀਆਂ? ਕਮਾਲ ਦੀ ਗੱਲ। ਆਪਾਂ ਦੇਖੀਏ ਕਿਸੇ ਹੋਰ ਪਾਸੇ ਜਾ ਕੇ। ਆਜੋ ਕਿਰਾਂ, ਬਹੁਤ ਸਾਰੇ ਅਵਸ਼ੇਸ਼ ਉਹਦੇ ਮਹਿਲਾਂ ਦੇ ਉੱਤੇ ਦੇਖਣ ਨੂੰ ਮਿਲ ਜਾਣਗੇ। ਬੰਦੇ ਚਲੇ ਜਾਂਦੇ ਆ, ਉਹਦੀਆਂ ਨਿਸ਼ਾਨੀਆਂ ਰਹਿ ਜਾਂਦੀਆਂ। ਆਹ ਦੇਖੋ, ਆਹ ਕੁਛ ਨਿਸ਼ਾਨ ਉਸ ਵਕਤ ਦੇ। ਆਹ ਹੋ ਸਕਦਾ ਖੂਹ ਹੋਵੇ। ਆਜੋ ਗੋਪੀ ਵੀਰੇ, ਤਾਂ ਪਰਲੇ ਪਾਸੇ ਦੀ ਆਜੋ ਭਾਵੇਂ, ਆਜੋ ਘੁੰਮ ਕੇ ਆਜੋ। ਆਹ ਦੇਖ ਸਕਦੇ ਹੋ, ਇਹ ਖੂਹ ਹੋਊਗਾ। ਮੈਂ ਪਾਣੀ ਦਾ ਪ੍ਰਬੰਧ ਵੀ ਉਹਨਾਂ ਦੌਰਾਂ ਦੇ ਵਿੱਚ ਕੀਤਾ ਹੋਊ ਪੂਰਾ। ਇਹ harshwardhan ਦਾ ਖੂਹ ਸੀਗਾ। ਖੂਹ ਤੋਂ ਬਿਨਾਂ ਕਾਹਦੀ ਗੱਲ, ਇਹ ਇਸ ਏਰੀਏ 'ਚ ਕਦੇ ਪਾਣੀ ਦੀ ਕਮੀ ਨਹੀਂ ਆਈ। ਕਾਰਨ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚੋਂ ਪਾਣੀ ਦੀਆਂ ਨਦੀਆਂ ਵਰ ਵਗਦੀਆਂ ਰਹਿੰਦੀਆਂ ਸੀਗੀਆਂ। ਸਰਸਵਤੀ ਨਦੀ ਦਾ ਵੀ ਦੱਸਿਆ ਜਾਂਦਾ ਵੀ ਉਹ ਵੀ ਸੀ ਇੱਥੇ। ਇਸੇ ਕਰਕੇ ਕਾਫੀ ਮਹਾਨਤਾ ਵਾਲੀ ਥਾਂ ਵਾ। ਤਾਂ ਇੱਧਰ ਮਗਰਲੇ ਪਾਸੇ ਵੀ ਇਹ ਖੂਹ ਹੋ ਗਿਆ। ਤੇ ਆ ਆ ਦੇਖੋ ਪੁਰਾਣੀ ਇਮਾਰਤ ਆ, ਛੋਟੇ ਛੋਟੇ ਦਰਬਾਰੀਆਂ ਵਾਸਤੇ ਕਮਰੇ ਹੋਣਗੇ ਉੱਤੇ ਥੱਲੇ, ਹਨਾ, ਇਹ ਅੱਡ ਅੱਡ ਉੱਤੇ ਥੱਲੇ ਦਿੱਤੇ ਹੋਣਗੇ, ਜਾਂ ਜਿਸ ਹਿਸਾਬ ਤੇ ਚੂਨੇ ਦਾ ਪਲਸਤਰ ਜਾਂ ਬਾਹਲਾ ਕੀਤਾ ਹੋ ਸਕਦਾ, ਪਾਣੀ ਨੂੰ ਸਟੋਰ ਕਰਕੇ ਇੱਥੇ ਰੱਖਿਆ ਗਿਆ ਹੋਵੇ, ਹਨਾ, ਇਹ ਹੋ ਸਕਦਾ ਵਾ। ਆਜੋ ਥੱਲੇ ਵਾਲੇ ਪਾਸੇ ਚੱਲ ਗਏ। ਨਿੱਕੀਆਂ ਨਿੱਕੀਆਂ ਜਿਹੀਆਂ ਪੌੜੀਆਂ ਨਾਲ ਹੀ ਫਿਰ ਮੁੜ ਆਈਆਂ। ਇੱਧਰਲੇ ਪਾਸੇ ਆਹ ਦੇ ਇਹ ਸਰਾਵਾਂ ਹੁੰਦੀਆਂ ਹੋਣਗੀਆਂ ਇਹ ਉਹਨਾਂ ਵਾਸਤੇ। ਲੈ ਆ ਜਿੰਨੇ ਵੀ ਇਹ ਰਹਿਣ ਦੇ ਵਾਸਤੇ ਸਰਾਂ ਹੁੰਦੀ ਹੋਊਗੀ, ਇਹ ਵੀ ਉਹਦੇ ਨਾਲ ਜੁੜਿਆ ਭਾਗ ਹੀ ਜਾਪਦਾ। ਕਾਫੀ ਸਰਾਵਾਂ ਨੇ, ਆਹ ਦੇਖ ਸਕਦੇ ਹੋ।
ਹਰੇ ਇਹ ਇਹ ਹੋ ਸਕਦਾ। ਆਹ ਦੇਖੋ, ਆ ਆ ਇਹਨਾਂ ਦਾ ਚੀਜ਼ਾਂ ਨਹੀਂ ਸਮਝ ਆਈ, ਆਹ ਕਿਹੜੇ ਹਿਸਾਬ ਨਾਲ ਬਣਾਈਆਂ ਹੋਈਆਂ। ਜਾਂ ਇੱਥੋਂ ਤੱਕ ਕਟਾਂ ਹੋਣਗੇ, ਕੰਧ ਹੋਊਗੀ ਪੂਰੀ। ਜੇ ਕੰਧ ਹੋਊਗੀ ਤਾਂ ਫਿਰ ਉਹਦਾ ਰਾਹ ਕਿੱਧਰ ਦੀ ਹੋਊਗਾ ਜੇ ਆਹ ਬੰਦ ਹੋਇਆ? ਤਾਂ ਸਮਝ ਨਹੀਂ ਆਈ ਗੱਲ। ਆ ਦੀਵੇ ਦੂਵੇ ਰੱਖਣ ਨੂੰ ਇਹਦਾ ਕੀ ਰੋਲ ਹੋਇਆ, ਇਹ ਨਹੀਂ ਜੀ ਸਮਝ ਆ ਰਹੀ। ਵੀ ਆਹ ਤਾਂ ਐਂ ਬਣਾਤੀਆਂ, ਮੰਨ ਕੇ ਚੱਲ ਜੇ ਇੱਥੇ ਕੰਧ ਵੀ ਹੋਈ ਹੈ ਨਾ, ਤੇ ਇੱਧਰ ਕਿਵੇਂ ਬਣਨਗੇ? ਜਾਂ ਤਾਂ ਕੁਛ ਸਜਾਵਟ ਵਾਸਤੇ ਕੁਛ ਬਣਾਇਆ ਹੋ ਸਕਦਾ, ਪਾਣੀ ਪੂਣੀ ਧਰਨ ਨੂੰ ਸਰਾਂ ਵਾ ਹੈ ਨਾ। ਇੱਥੋਂ ਟੁੱਟ ਚੁੱਕਿਆ ਹੋਊਗਾ ਬਾਕੀ ਭਾਗ, ਘੜਾ ਵਗੈਰਾ ਰੱਖਣ ਵਾਸਤੇ ਵੀ ਇਹ ਚੀਜ਼ ਹੋ ਸਕਦੀ ਜਾਪਦੀ ਆ। ਆਹ ਵੀ ਕੁਝ ਡਿੱਗੇ ਹੋਏ ਕਮਰੇ ਨਜ਼ਰ ਆ ਜਾਣਗੇ ਜਿਹਦੀਆਂ ਛੱਤਾਂ ਹੀ ਹੈ ਨਹੀਂ ਗੀਆਂ। ਆਹ ਦੇਖ ਸਕਦੇ ਹੋ, ਛੱਤਾਂ ਹੀ ਹੈ ਨਹੀਂ ਇਹਨਾਂ ਦੇ ਤਾਂ। ਹਾਂ ਲੈ, ਇੱਧਰ ਦੇਖੀਏ ਕੋਈ ਤਾਂ। ਆ ਜਾਓ ਇੱਧਰਲੇ ਪਾਸੇ। ਇੱਧਰੋਂ ਬੰਦ ਆ ਸਾਰੇ ਹੀ। ਆਪਾਂ ਇੱਥੋਂ ਸਿੱਧਾ ਤਾਂ ਚੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਗੁੱਪਰਿਆ ਦਿਖਾ ਦਿਓ ਇੱਧਰੋਂ। ਇੱਥੋਂ ਹੀ ਚੜ੍ਹ ਜੀਏ ਹੈ ਨਾ। ਹਾਂ, ਰਾਹ ਦਿੱਤਾ ਹੋਇਆ ਉਹਨਾਂ, ਛੱਡੇ ਜਿਹੇ ਦਿੱਤੇ ਹੋਏ ਆ। ਆ ਜਾਓ ਇੱਧਰਲੇ ਪਾਸੇ ਦੀ। ਸਲਿੱਪਰੀ ਹੋ ਚੁੱਕਿਆ, ਲੋਕ ਚੜ੍ਹਦੇ ਚੁੜ੍ਹਦੇ ਰਹੇ ਆ ਨਾ। ਇੱਧਰ ਦੀ ਰਾਹ ਬਣ ਗਿਆ, ਇੱਧਰ ਦੀ ਰਾਹ ਬਣ ਗਿਆ। ਹਾਂ, ਇਹ ਉਹ ਪੋਰਸ਼ਨ 'ਚ ਹੀ ਆ ਗਏ ਜਿੱਥੇ ਆਪਾਂ ਪਹਿਲਾਂ ਹੋ ਕੇ ਗਏ ਆ ਉਸ ਥਾਂ ਤੋਂ, ਹੈ ਨਾ। ਹਾਂ, ਆਪਾਂ ਇੱਥੋਂ ਹੁਣ ਕਿਸੇ ਹੋਰ ਪਾਸੇ ਥਾਣੀ ਜਾਂ ਥੱਲੇ ਦੀ ਥਾਂ ਇੱਥੋਂ ਦੀ ਐਂ ਬਾਹਰ ਨਿਕਲ ਕੇ ਤਾਂ ਚਲੇ ਜਾਂਗੇ। ਇਹਦੇ ਨਾਲ ਦੂਜੇ ਭਾਗ 'ਚ ਆ ਗਏ, ਮਤਲਬ ਇੱਧਰਲੇ ਪਾਸੋਂ ਪਾਣੀ ਦੂਜੇ ਪਾਸੇ ਸਪਲਾਈ ਹੁੰਦਾ ਹੋਊਗਾ, ਖਾਲ ਦਿੱਤਾ ਹੋਇਆ। ਹੁਣ ਆਪਾਂ ਦੂਜੇ ਇੱਥੋਂ ਪਾਣੀ ਪਰਲੇ ਪਾਸੇ ਨੂੰ ਜਾਂ ਇੱਧਰਲੇ ਅਲੱਗ-ਅਲੱਗ ਥਾਵਾਂ 'ਤੇ ਸਪਲਾਈ ਹੁੰਦਾ ਰਿਹਾ ਹੋਊਗਾ। ਆਹ ਸਾਰੇ ਕਮਰਿਆਂ ਦੀਆਂ ਕੁਝ ਨਿਉਆਂ ਬਾਕੀ ਆ, ਹੈ ਨਾ। ਅਤੇ ਨਿਉਆਂ ਦੇ ਵਿੱਚ ਆਹ ਖਾਲੀ ਦਿੱਤੀ ਆ, ਮਤਲਬ ਪਾਣੀ ਦੀ ਸਪਲਾਈ, ਜਾਂ ਤਾਂ ਬਾਰਿਸ਼ ਦੇ ਪਾਣੀ ਨੂੰ ਇੱਧਰ ਉੱਧਰ ਸਪਲਾਈ ਕਰਨ ਦੇ ਲਈ ਇਹਨੂੰ ਵਰਤਿਆ ਜਾਂਦਾ ਹੋਊਗਾ। ਆ ਜਾਓ ਦੇਖੀਏ ਕੀ ਸਿਸਟਮ ਆ। ਆਹ ਕੀ ਹੋ ਸਕਦਾ ਇਹ? ਆਹ ਦੇਖਿਓ ਕਿਰਾ, ਆਹ ਵੀ ਫੁਹਾਰਾ ਸਿਸਟਮ ਸੀਗਾ ਉਸ ਜ਼ਮਾਨੇ ਦਾ। ਆਹ ਲੈ, ਆਹ ਖੂਹ ਵਾਂਗੂ ਦਿੱਤਾ ਹੋਇਆ ਵਾ, ਇਹ 'ਚ ਫੁਹਾਰਾ ਵਗੈਰਾ ਲੱਗਿਆ ਹੋਊ, ਪਾਣੀ ਤਾਂ ਤੋਂ ਹੋ ਸਕਦਾ ਡਿੱਗਦਾ ਹੋਵੇ ਜਾਂ ਇਹਦੇ ਵਿੱਚ ਪਾਣੀ ਭਰ ਕੇ ਰੱਖਦੇ ਹੋਣਗੇ। ਇੱਕ ਪੂਲ ਦੀ ਤਰ੍ਹਾਂ ਸੀ ਇਹ ਚੀਜ਼ ਵਰਤੀ ਜਾਂਦੀ ਉਸ ਦੌਰ ਦੇ ਵਿੱਚ। ਮਿੱਟੀ ਦੇ ਪਾਈਪ ਹੁੰਦੇ ਸੀ। ਗੋਪੀ ਵੀਰੇ, ਨੇੜੇ ਆ ਸਕਦੇ ਹੋ ਥੱਲੇ? ਹਾਂ, ਆਜੋ।
ਚੌਦਾਂ ਸੌ ਸਾਲ ਪਹਿਲਾਂ ਪਲੰਬਰਿੰਗ ਕਿਵੇਂ ਕੰਮ ਕਰਦੀ ਸੀ? ਆਹ ਮਿੱਟੀ ਦੇ ਪਾਈਪ ਹੁੰਦੇ ਸੀਗੇ, ਹੁਣ ਆਪਾਂ ਲੋਹੇ ਦੇ ਪਾਉਂਦੇ ਆ ਜਾਂ ਪਲਾਸਟਰ ਪਲਾਸਟਿਕ ਜਿਹੇ ਦੇ ਆਉਂਦੇ ਆ। ਚੌਦਾਂ ਸੌ ਸਾਲ ਪਹਿਲਾਂ ਮਿੱਟੀ ਦੇ ਪਾਈਪ ਪਾ ਕੇ ਪਾਣੀ ਦੀ ਸਪਲਾਈ ਕੀਤੀ ਜਾਂਦੀ ਸੀ। ਆਹ ਹੁੰਦਾ ਸੀ ਖੂਹ ਜਿਹੇ ਵਾਂਗੂ, ਮਤਲਬ ਇੱਕ ਥੋੜ੍ਹਾ ਜਿਹਾ ਪਾਣੀ ਖੂਹ 'ਚ ਰੱਖਿਆ ਜਾਂਦਾ ਸੀ, ਇਹਨੂੰ ਭਰ ਲੈਂਦੇ ਸੀ, ਇੱਕ ਪੂਲ ਦੀ ਤਰ੍ਹਾਂ ਕੰਮ ਕਰਦਾ ਸੀ। ਤਿੰਨੇ ਦਿਸ਼ਾਵਾਂ ਦੇ ਵਿੱਚ ਇਸ ਤਰੀਕੇ ਦੇ ਪਾਈਪ ਦਿੱਤੇ ਆ। ਇੱਕ ਫਿਰ ਮਗਰ ਤੁਹਾਡੇ ਪਾਸੇ, ਮਗਰਲੇ ਪਾਸੇ ਵੀ ਇੱਦਾਂ ਹੀ ਦਿੱਤਾ ਹੋਇਆ ਪਾਈਪ ਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦਾ ਉਦੋਂ ਪ੍ਰਬੰਧ ਹੁੰਦਾ ਸੀਗਾ ਚੌਦਾਂ ਸੌ ਸਾਲ ਪਹਿਲਾਂ। ਇਹ ਹੋ ਸਕਦਾ ਪਾਣੀ ਵਾਲਾ ਏਰੀਆ ਹੀ ਹੋਵੇ ਸਾਰਾ, ਪਾਣੀ ਦੇ ਵਾਸਤੇ ਹੀ। ਹਾਂ, ਕਿ ਪੌੜੀਆਂ ਉਤਰਦੀਆਂ ਥੱਲੇ ਨੂੰ। ਹਾਂ ਦੇਖੋ, ਇਹ ਸੇਮ ਹੀ ਆ ਸਾਰਾ, ਇੱਕੋ ਜਿਹਾ ਹੀ ਨਜ਼ਰ ਆਊਗਾ, ਕਿਉਂਕਿ ਰਾਜਿਆਂ ਦੀਆਂ ਰਾਣੀਆਂ ਕਿਹੜਾ ਘੱਟ ਹੁੰਦੀ ਸੀ, ਕਿੰਨੇ ਹੁੰਦੇ ਸੀ ਪਰਿਵਾਰ ਜੀ, ਸਾਰਿਆਂ ਵਾਸਤੇ ਅਲੱਗ-ਅਲੱਗ ਕਮਰੇ ਹੋਣਗੇ। ਆਹ ਦੇਖ ਸਕਦੇ ਹੋ, ਇਹ ਪਾਣੀ ਭਰ ਲੈਂਦੇ ਹੋਣਗੇ ਤਾਂ ਵਿੱਚ ਨਹਾਉਣ ਦੇ ਕੰਮ, ਇੱਥੇ ਦੀਵੇ ਚਾਨਣ ਤੇ ਉਹਨਾਂ ਦੀ ਇੱਕ ਮੌਜ ਮਸਤੀ ਵਾਲਾ ਮਾਹੌਲ ਬਣ ਜਾਂਦਾ ਹੋਊਗਾ। ਉਹ ਉਸ ਜ਼ਮਾਨੇ ਦਾ ਪੂਲ ਆ ਹਰਸ਼ਵਰਧਨ ਵੇਲੇ ਦਾ। ਆਹ ਦੇਖ ਸਕਦੇ, ਛੱਤਾਂ ਵੀ ਇਹਦੀਆਂ ਉਸੇ ਤਰੀਕੇ ਦੀਆਂ ਹੀ ਆ। ਹਾਂ, ਇੱਥੋਂ ਦੀ ਚੜ੍ਹ ਜਾਓ। ਇਹ ਪ੍ਰਬੰਧ ਸੀ ਉਸ ਦੌਰ ਦੇ ਵਿੱਚ। ਆਹ ਥਾਂ ਵੀ ਖੁਦਾਈ ਕਰਕੇ ਧਰਤੀ ਥੱਲੋਂ ਲੱਭਿਆ ਸੀਗਾ, ਤੇ ਜਦੋਂ ਖੁਦਾਈ ਕੀਤੀ ਗਈ ਸੀ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ, ਆਹ ਛੋਟੀ ਛੋਟੀਆਂ ਇੱਟਾਂ ਤੇ ਆਹ ਛੋਟੇ ਛੋਟੇ ਮਤਲਬ ਚੁਬੱਚੇ ਜਿਹੇ ਨਜ਼ਰ ਆ ਜਾਣਗੇ ਪਾਣੀ ਦੇ। ਆ ਜਾਓ, ਆਖਰੀ ਵੱਲ ਹੀ ਆਪਾਂ ਚੱਲੇ ਹਾਂ। ਆਹ ਦੇਖਿਓ ਕਿਰਾ, ਇੱਧਰ ਇੱਕ ਵੱਖਰੀ ਦੁਨੀਆ ਹੀ ਆ। ਇਹ ਕੀ ਹੋ ਸਕਦਾ? ਇਹ ਧਰਤੀ ਥੱਲੋਂ ਲੱਭੇ ਸੀ, ਪੁਰਾਣੇ ਵੇਲਿਆਂ ਦੇ ਦੱਬੇ ਹੋਏ। ਆਹ ਦੇਖੋ ਕਮਾਲ ਦੀ ਚੀਜ਼ ਹੈਂ। ਇਹ ਇਹ ਵੀ ਖੂਹ ਆ। ਆਹ ਦੇਖੋ, ਇਹ ਵੀ ਚੌਦਾਂ ਸੌ ਸਾਲ ਪੁਰਾਣਾ ਖੂਹ ਤੁਹਾਨੂੰ ਨਜ਼ਰ ਆਊਗਾ। ਕਮਾਲ ਸੀ ਨਾ ਗੱਲਬਾਤ। ਹੁਣ ਥੋੜ੍ਹੀ ਜਿਹੀ ਗੱਲਬਾਤ ਦੱਸਦੇ ਹਾਂ ਇਹਦੀ ਬਾਣ ਭੱਟ ਬਾਰੇ। ਗੋਪੀ ਵੀਰ ਦਿਖਾਉਂਦੇ ਜਾਇਓ। ਬਾਣ ਭੱਟ ਸੀਗਾ ਦੋਸਤ ਆਪਣਾ ਹਰਸ਼ਵਰਧਨ ਦਾ। ਉਹਨੇ ਕਈ ਇਹਦੇ ਬਾਰੇ ਚੰਗੀਆਂ ਗੱਲਾਂ ਵੀ ਦੱਸੀਆਂ, ਸਿਫਤਾਂ ਵੀ ਕੀਤੀਆਂ, ਪਰ ਉਹਨੇ ਚਾਪ ਥੋੜ੍ਹੀਆਂ ਜਿਹੀਆਂ ਉਹਦੀ ਸ਼ਲਾਘਾ ਵੱਧ ਕੀਤੀ ਸੀ। ਪਰ ਜਦੋਂ ਉਹਦੀ ਬਾਣ ਭੱਟ ਦੀ ਰਚਨਾ ਨੂੰ, ਹਰਸ਼ ਚਰਿੱਤਰ ਨੂੰ ਛਾਣਨਾ ਲਾ ਕੇ ਪੜ੍ਹਦੇ ਹਾਂ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹ ਉਸ ਜ਼ਮਾਨੇ ਦੀ ਪਹਿਲੀ ਰਸਮੀ ਜੀਵਨੀ ਸੀ ਜਿਹੜੀ ਇੱਕ ਸਾਹਿਤ ਦੇ ਵਿੱਚ ਇੱਕ ਵੱਖਰੀ ਵਿਧਾ ਸੀਗੀ, ਉਸ ਸਮੇਂ ਮਕਬੂਲ ਹੋਈ ਸੀ। ਉਸ ਇਸ ਇਹ ਮਤਲਬ ਉਦੋਂ ਜੀਵਨੀਆਂ ਨਹੀਂ ਸੀ ਲਿਖੀਆਂ ਜਾਂਦੀਆਂ ਹੁੰਦੀਆਂ ਨੀਆਂ, ਬਸ ਉਸ ਦੌਰ ਦੇ ਵਿੱਚ ਉਹਨੇ ਇੱਕ ਕਿਸਮ ਦੀ ਜੀਵਨੀ ਲਿਖੀ ਸੀ। ਜਦੋਂ ਹਰਸ਼ਵਰਧਨ ਦੇ ਹਾਰ ਦੀ ਗੱਲ ਕਰੀਏ, ਉਹਦੀ ਵੱਡੀ ਹਾਰ ਡੇਕਨ ਦੇ ਚਾਲੁਕਿਆ ਦੇ ਪੁਲਕੇਸ਼ਨ ਦੂਜੇ ਦੇ ਹੱਥੋਂ ਹੋਈ ਸੀਗੀ। ਇਹ ਤੋਂ ਬਾਅਦ ਜਿਹੜੇ ਉਹਦੇ ਗੱਦੀ ਨਸ਼ੀਨ ਸੀਗੇ ਅਤੇ ਉਹ ਕਮਜ਼ੋਰ ਸੀ, ਗੱਦੀ ਨਸ਼ੀਨ ਵਾਲੇ ਕਾਮਯਾਬ ਨਹੀਂ ਸੀਗੇ, ਉਹ ਕਮਜ਼ੋਰ ਸੀ, ਉਹਨਾਂ ਤੋਂ ਰਾਜ ਭਾਗ ਖੋਹਿਆ ਨਹੀਂ ਗਿਆ ਅਤੇ ਇਕੱਲੇ ਇਕੱਲੇ ਰਾਜ ਅੱਡ ਅੱਡ ਹੋਣੇ ਸ਼ੁਰੂ ਹੋ ਗਏ ਸੀ, ਟੋਟੇ ਹੋਣੇ ਸ਼ੁਰੂ ਹੋ ਗਏ ਸੀਗੇ। ਇਸ ਤਰੀਕੇ ਦੇ ਨਾਲ ਹਰਸ਼ਵਰਧਨ ਦਾ ਅੰਤ ਹੋ ਗਿਆ। ਹੌਲੀ ਹੌਲੀ ਕਰਕੇ ਉਹਦੀ ਰਾਜਧਾਨੀ ਦਾ ਵੀ ਅੰਤ ਹੋ ਗਿਆ ਅਤੇ ਅੱਜ ਉਦੋਂ ਬਾਅਦ 'ਚ ਫਿਰ ਸਮੇਂ ਦੀ ਧੂੜ ਮਿੱਟੀ ਪੈ ਕੇ ਇੱਕ ਟਿੱਲਾ ਬਣ ਗਿਆ, ਟਿੱਲੇ ਨੂੰ ਖੋਦਿਆ ਗਿਆ ਅਤੇ ਉੱਥੋਂ ਫਿਰ ਹਰਸ਼ਵਰਧਨ ਦਾ ਮਹਾਨ ਸਮਰਾਟ ਭਾਰਤ ਦਾ ਦੇ ਵਿੱਚ ਗਿਣਤੀ ਹੁੰਦੀ, ਮਹਾਨ ਸਮਰਾਟਾਂ 'ਚ ਗਿਣਤੀ ਕਰਨੀ ਹੋਵੇ ਜਿਵੇਂ ਅਸ਼ੋਕ ਵਰਗੇ ਆ, ਤਾਂ ਉਹਨਾਂ ਦੇ ਵਿੱਚ harshwardhan ਦਾ ਵੀ ਜ਼ਿਕਰ ਮਿਲਦਾ ਤੇ ਉਹਦੀ ਨਿਸ਼ਾਨੀ ਸੀ ਇਸ ਵਕਤ ਥਾਨੇਸਰ ਹਰਿਆਣਾ ਦੇ ਵਿੱਚ। ਤੇ ਥਾਨੇਸਰ ਦੀ ਇੱਕ ਹੋਰ ਵੀ ਮਹੱਤਤਾ ਦੱਸਦੇ ਹਾਂ, ਸਿੱਖਾਂ ਦੇ ਆਪਣੇ ਗੁਰੂ ਦਸ ਸਾਹਿਬਾਨ ਹੀ ਇੱਥੇ ਆਏ ਸੀਗੇ ਥਾਨੇਸਰ ਦੇ ਵਿੱਚ ਨੇੜੇ ਤੇੜੇ, ਤੇ ਖਾਲਸੇ ਦੀ ਰਾਜਧਾਨੀ ਵੀ ਇਹਦੇ ਨੇੜੇ ਹੀ ਆ। ਤੇ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਨਿਸ਼ਾਨ ਲਾਇਆ ਸੀ ਕੀ ਨਾ ਮੀਨਾਰ ਏ ਖਾਲਸਾ, ਤੇ ਉਹ ਵੀ ਥਾਨੇਸਰ 'ਚ ਹੀ ਬਣਾਇਆ ਸੀਗਾ। ਉਹਦੀ ਵੀਡੀਓ ਵੀ ਆਪਣੇ ਚੈਨਲ Harbhej Sidhu ਤੇ ਵੇਖ ਸਕਦੇ ਹੋ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਇੰਸਟਾਗ੍ਰਾਮ, ਫੇਸਬੁੱਕ, YouTube ਨੂੰ ਫੋਲੋ ਕਰ ਲਓ।